ਪ੍ਰਭੂ ਨਾਮ। ਨਾਨਕ ਜੋਤ ਨਰੈਣ ਕੀ ਗੋਬਿੰਦ ਹੈ ਰਾਮਦਾਸ ਭਗਵਾਨ। ਦੁਨੀਆ ਦੇ ਵਿੱਚ ਅਰਜਨਾ ਪ੍ਰਗਟ ਭਏ ਨਿਦਾਨ। ਸਾਗਰ ਬ੍ਰਹਮ ਗਿਆਨ ਦਾ ਠੰਡਾ ਸੀਤਲ ਚੰਦ। ਨਾਮ ਜਪਾਵਣ ਆ ਗਿਆ ਕਲਮ ਕਮਾਲ ਮਕੰਦ। ਜੀਵਨ ਸਿਮਨਾਰ ਵਾਲਮੀਕ ਜੀ ਓਮ ਹੈ ਰਤਨਾਕਰ ਨਿਰੰਕਾਰ। ਸਭ ਸੰਗ ਏਕ ਸਰੂਪ ਹੈ ਗਿਲ ਜਨਾ ਬ੍ਰਹਮ ਪਸਾਰ। ਜਗਤ ਗੁਰੂ ਕੀ ਕਰਕੇ ਟਹਿਲ ਲਾਵੇ ਕੋੜ ਜਨਮ ਦੀ ਮੈਲ। ਸੁਰਗਪੁਰੀ ਵਿੱਚ ਮਿਲਤ ਨਿਵਾਸੋ, ਜੋ ਜੋ ਹੋਣ ਹਰੀ ਕੇ ਦਾਸੋ। ਸਤਿਗੁਰੂ ਚਰਨ ਕਮਲ ਚਿਤ ਲਾਏ, ਜਨਮ ਮਰਨ ਵਿੱਚ ਫੇਰ ਨ ਆਵੇ। ਵਾਲਮੀਕ ਜਪ ਸਭ ਕੋਈ, ਕੋਈ ਕਰੀ ਕੇ ਨਾਮ ਅਨੇਕ। ਪਾਇਆ ਓਮ ਨਮੋ ਗੁਰਦੇਵਾ, ਲਵ ਕੁਸ਼ ਵੀਰ ਕਮਾਵੇ ਸੇਵਾ। ਸਿਮਰ ਸਿਮਰ ਉਤਰੇ ਦਰਵੇਸ਼, ਤਰ ਗਏ ਸ਼ੇਸ਼ ਗਣੇਸ਼ ਮਹੇਸ਼। ਗਣਪਤ ਵੇਦ ਪੁਰਾਣ ਕਮੇਰੋ, ਕਾਟੋ ਦਾਸ ਭਗਤ ਅਜਮੇਰੋ। ਸਿਮਰਨ ਗੋਬਿੰਦ ਪੂਰਨ ਨਾਥ, 14 ਭਵਨ ਚੁਕਾਉਂਦੇ ਮਾਤ। ਗਿਲਦਾਸਾ ਬੜੇ ਅੰਤਰਜਾਮੀ, ਪੂਰਨ ਪੁਰਖ ਗਿਆਨ ਸੁਆਮੀ। ਜਗਤ ਗੁਰੂ ਕੀ ਕਰਕੇ ਟਹਿਲ, ਲਾਵੇ ਕੋੜ ਜਨਮ ਦੀ ਮੈਲ। ਅਕਾਲ ਬੰਦਨਾ। ਮੇਰੀ ਬੰਦਨਾ ਜਗਤ ਗੁਰੂ ਭਗਵੰਤ ਕੋ, ਸਭ ਨਾਥੋਂ ਕੇ ਨਾਥ ਨਿਰੰਜਣਾ। ਹਲਤ ਪਲਤ ਕੇ ਕੰਤ ਕੋ, ਕੋਟਨ ਵਾਰ ਨਮਸਕਾਰ। ਪਾਰ ਬ੍ਰਹਮਾ ਪਰਵਰਦਗਾਰ। ਪਲ ਪਲ ਚੇਤਾ ਪਲ ਪਲ ਸਿਮਰਾ, ਰਚਨਹਾਰ ਜੀਵ ਜੰਤ ਕੋ। ਆਪਣਾ ਨਾਮ ਜਪਾਓ ਸੁਆਮੀ, ਸਰਬ ਕਲਾ ਕੇ ਅੰਤਰਜਾਮੀ। ਸ਼ੇਸ਼ ਗਣੇਸ਼ ਮਿਨੇਸ਼ ਮਾਮ ਨਾਮ ਨ ਬਹੁਤ ਬੇਅੰਤ ਬੇਅੰਤ ਕੋ। ਵਡ ਭਾਗੀ ਜਿਨ ਚੇਟਕ ਤੇਰੇ ਨਾਮ ਜਪਣ ਕੀ ਲਾਗੈ। ਦੁਖ ਦਰਦ ਛੱਡ ਜਾਣ ਸ਼ਰੀਰਾ, ਭਾਗ ਮਥੇ ਦਾ ਜਾਗੈ। ਭਾਰਦਵਾਜ ਪਰਮਗਤ ਪਾਈ, ਪੂਜ ਹਰੀ ਬਲਵੰਤ ਕੋ। ਮੇਰੀ ਬੰਦਨਾ ਜਗਤ ਗੁਰੂ ਭਗਵੰਤ ਕੋ। ਜਿਨ ਜਿਨ ਕੇ ਮਨ ਪ੍ਰੀਤਮ ਪ੍ਰੀਤਮ ਸਫਲ ਜਨਮ ਜਗ ਆਏ। ਸੁਫਨੇ ਵੀ ਜਮਦੂਤ ਤਿਨਾਂ ਨੂੰ ਸ਼ਕਲ ਨਹੀਂ ਦਿਖਲਾਵੇ। ਗਿਆਨ ਤਰੇ ਜੋ ਫੁੱਲ ਚੜਾਏ, ਜਗ ਰਚਨਾ ਰਚੰਤ ਕੋ। ਮੇਰੀ ਬੰਦਨਾ ਜਗਤ ਗੁਰੂ ਭਗਵੰਤ ਕੋ। ਸ਼ਲੋਕ।
ਵੀਰ ਮੇਰਿਆ ਹਰੀ ਦੇ ਨਾਮਾਂ ਬਾਝੋਂ ਭਵਜਲ ਕਿਸੇ ਨੇ ਪਾਰ ਲੰਘਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਬੱਧਾ ਜਮਾਂ ਦਾ ਕਿਸੇ ਛਡਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਰੋਂਦਾ ਨਰਕ ਚੋਂ ਕਿਸੇ ਵਰਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਸੁੱਤੇ ਪਿਆਂ ਨੂੰ ਕਿਸੇ ਜਗਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮਾਂ ਬਾਝੋਂ ਉੱਜੜ ਗਿਆਂ ਨੂੰ ਕਿਸੇ ਵਸਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਅਣਭਾਗੜੇ ਭਾਗ ਲਗਾਵਣਾ ਨੀ। ਪੰਛੀ ਗਏ ਜਦ ਉੱਡ ਕਲਬੂਤ ਵਿੱਚੋਂ, ਤੇਰੇ ਤੱਤ ਨੂੰ ਕਿਸੇ ਵਜਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਦੇਵ ਦੇਵੀਆਂ ਦਰਦ ਵੰਡਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮਾਂ ਬਾਝੋਂ ਤੇਰੀ ਆਸ ਨੂੰ ਕਿਸੇ ਪੁਜਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਪਾਸਾ ਜੱਗ ਦਾ ਕਿਸੇ ਜਿਤਾਵਣਾ ਨੀ। ਸੁਣਿਆ ਪਾਠ ਕੀ ਕਰੂ ਗੁਰਦੇਵ ਸਿੰਘਾ, ਕਾਮ ਕ੍ਰੋਧ ਜਨਾ ਮਨੋਂ ਜਿਤਾਵਣਾ ਨੀ। ਵੀਰ ਮੇਰਿਆ ਹਰੀ ਦੇ ਨਾਮ ਬਾਝੋਂ ਭਵਜਲ ਕਿਸੇ ਨੇ ਪਾਰ ਲਗਾਵਣਾ ਨੀ। ਸ਼ਲੋਕ। ਜਿਹਨੇ ਰੱਬ ਦਾ ਨਾਮ ਚਿਤਾਰਿਆ ਨਾ, ਬਾਜੀ ਜੱਗ ਵਾਲੀ ਉਹ ਹਾਰ ਜਾਂਦਾ। ਜਿਹਨੇ ਰੱਬ ਦਾ ਨਾਮ ਚਿਤਾਰਿਆ ਨਾ, ਫਸ ਵਿੱਚ 84 ਦੀ ਗਾਰ ਜਾਂਦਾ। ਜਿਹਨੇ ਰੱਬ ਦਾ ਨਾਮ ਚਿਤਾਰਿਆ ਨਾ, ਤੇ ਮਨਮੁਖ ਜੀਵ ਦਾ ਜਨਮ ਵਿਕਾਰ ਜਾਂਦਾ। ਜਿਹਨੇ ਰੱਬ ਦਾ ਨਾਮ ਚਿਤਾਰਿਆ ਨਾ, ਬੱਧਾ ਜਮਾਂ ਦਾ ਬੜਾ ਲਾਚਾਰ ਜਾਂਦਾ। ਜਿਹਨੇ ਰੱਬ ਦਾ ਨਾਮ ਚਿਤਾਰਿਆ ਨਾ, ਡੁੱਬ ਵਿੱਚ ਮਝਧਾਰ ਦੇ ਖਾਰ ਜਾਂਦਾ। ਜਿਹਨੇ ਰੱਬ ਦਾ ਨਾਲ ਪ੍ਰੀਤ ਕੀਤੀ, ਲੰਘ ਸਾਗਰਾਂ ਨੂੰ ਪਾਰ ਜਾਂਦਾ। ਜਿਹਨੇ ਰੱਬ ਦੇ ਨਾਲ ਪ੍ਰੀਤ ਕੀਤੀ, ਆਪ ਤਰ ਗਿਆ ਹੋਰ ਨਾ ਤਾਰ ਜਾਂਦਾ। ਜਿਹਨੇ ਪੂਜਿਆ ਉਸ ਦਾਤਾਰ ਤਾਈਂ, ਤੇ ਬਣ ਆਪ ਵੀ ਉਹ ਦਾਤਾਰ ਜਾਂਦਾ। ਜਿਹਨੇ ਰੱਬ ਦੇ ਨਾਲ ਪ੍ਰੀਤ ਕੀਤੀ, ਜਨਮ ਆਪਣਾ ਉਹ ਸਵਾਰ ਜਾਂਦਾ। ਤਖਤ ਸੁਰਗ ਦਾ ਮਿਲੇ ਗੁਰਦੇਵ ਸਿੰਘਾ, ਜਿਹੜਾ ਰੱਬ ਦਾ ਨਾਮ ਚਿਤਾਰ ਜਾਂਦਾ। ਨਾਮ ਰੱਬ ਦਾ ਬੜਾ ਮੋਲ ਭਾਈ, ਕੱਟ ਦੇਵਦਾ ਏ ਰੋਗਾਂ ਸਾਰਿਆਂ ਨੂੰ। ਨਾਮ ਰੱਬ ਦਾ ਬੜਾ ਮੋਲ ਭਾਈ, ਗਲੇ ਲਾਉਂਦਾ ਏ ਗੁਰਮੁਖ ਪਿਆਰਿਆਂ ਨੂੰ। ਨਾਮ ਰੱਬ ਦਾ ਬੜਾ ਮੋਲ ਭਾਈ, ਤਾਰ ਦੇਂਦਾ ਏ ਪੱਥਰਾਂ ਭਾਰਿਆਂ ਨੂੰ। ਉਹ ਰਤਨਾ ਮੋਲ ਬੇਅੰਤ ਮਹਿਮਾ, ਤੇ ਵਿਸਰ ਜਾਂਦਾ ਏ ਕਰਮਾਂ ਮਾਰਿਆਂ ਨੂੰ। ਆਉਂਦਾ ਰੱਬ ਨਾ ਯਾਦ ਗੁਰਦੇਵ ਸਿੰਘਾ, ਤੇ ਮਨਮੁਖ ਪੱਥਰੋਂ ਧੁਰੋਂ ਫਟਕਾਰਿਆਂ ਨੂੰ। ਮਿਲੇ ਰੱਬ ਨਾ ਪੂਜ ਕੇ ਪੱਥਰਾਂ ਨੂੰ, ਦੇਵ ਦੇਵੀਆਂ ਪੂਜ ਬਕਾਰ ਭਾਈ। ਪੂਰ ਸਕਦਾ ਜੋ ਆਸਾਂ ਤੇਰੀਆਂ ਨੂੰ, ਤੇ ਬੈਠਾ ਉਸ ਦੀ ਯਾਦ ਵਿਸਾਰ ਭਾਈ। ਚਿੰਤਾ ਉਸ ਨੂੰ ਜੀਵਾਂ ਸਾਰਿਆਂ ਦੀ, ਦਿੰਦਾ ਪੱਥਰਾਂ ਵਿੱਚ ਹਾਰ ਭਾਈ। ਜਪੂ ਨਾਮ ਜਹਾਨ ਦੇ ਵਿੱਚ ਆਇਆ, ਕਰਕੇ ਰੱਬ ਨਾਲ ਕੌਲ ਕਰਾਰ ਭਾਈ। ਜਿਹਦੇ ਹੱਥ ਡੋਰੀ ਤੇਰੀ ਜ਼ਿੰਦਗੀ ਦੀ, ਕਰਨਾ ਉਸ ਦੇ ਨਾਲ ਪਿਆਰ ਭਾਈ। ਉਹਦੀ ਨਜ਼ਰ ਤੋਂ ਚੀਜ਼ ਨਾ ਬਾਹਰ ਕੋਈ, ਜਰੇ ਜਰੇ ਦੀ ਉਸ ਨੂੰ ਸਾਰ ਭਾਈ। ਭੋਜਨ ਹੋਂਦੇ ਦੁੱਧ ਸਮਾਨ ਸੋਈ, ਦਸਾਂ ਨਵਾਂ ਦੀ ਜੋਈ ਕਾਰ ਭਾਈ। ਮੰਗ ਮੰਗ ਕੇ ਖਾਣਾ ਦੂਜਿਆਂ ਤੋਂ, ਅੱਗੇ ਗਿਆਂ ਨੂੰ ਮਿਲੇ ਫਟਕਾਰ ਭਾਈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਪੰਜੇ, ਮਿਲਣਾ ਰੱਬ ਨੂੰ ਜੇ ਵਿੱਚੋਂ ਮਾਰ ਭਾਈ। ਜਿਹੜੇ ਜਾਣਦੇ ਨੇ ਇੱਕੋ ਸਾਰਿਆਂ ਨੂੰ, ਸੋਈ ਹੋਂਦੇ ਭਵਜਲੋਂ ਪਾਰ ਭਾਈ। ਪੂਰੇ ਸੰਤ ਜੋ ਹੋਣ ਪਰਮਾਤਮਾ ਦੇ, ਉਹਨਾਂ ਵਿੱਚ ਨਾ ਆਉਂਦੀ ਖਾਰ ਭਾਈ। ਪੰਜ ਤੱਤ ਹਾਣ ਕੋਲਾ ਸਾਰਿਆਂ ਦੇ, ਤੇ ਮਾਨਸ ਜੀਵ ਜਿੰਨੇ ਸੰਸਾਰ ਭਾਈ। ਨਫ਼ਰਤ ਕਰਨ ਜੋ ਆਪਣੇ ਵਰਗਿਆਂ ਨਾਲ, ਜਬਰਾਈਲ ਕੋਲੋਂ ਖਾਂਦੇ ਮਾਰ ਭਾਈ। ਲੇਖਾਂ ਮੰਗਦੇ ਪਾਪੀ ਬੰਦਿਆਂ ਤੋਂ, ਧਰਮ ਰਾਜ ਸੱਚੀ ਸਰਕਾਰ ਭਾਈ। ਕਦੋਂ ਮੰਨਦੇ ਉਹ ਪਰਮਾਤਮਾ ਨੂੰ, ਜਿਹੜੇ ਹੋਣ ਸ਼ੈਤਾਨ ਦੇ ਯਾਰ ਭਾਈ। ਤੇ ਦੁਸ਼ਟ ਦਮਨ ਦਾ ਖਾਤਮਾ ਕਰਨ ਵਾਲੇ, ਰਾਜਾ ਰਾਮ ਤੇ ਕ੍ਰਿਸ਼ਨ ਮਨਾਰ ਭਾਈ। ਤਾਰਨ ਵਾਸਤੇ ਪਾਪੀ ਬੰਦਿਆਂ ਨੂੰ ਆਏ ਜੱਗ ਤੇ ਕਈ ਅਵਤਾਰ ਭਾਈ। ਜਨਮ ਆਪਣਾ ਉਹ ਸਵਾਰ ਜਾਂਦੇ, ਜਿਹੜੇ ਰੱਬ ਨਾਲ ਕਰਨ ਪਿਆਰ ਭਾਈ। ਗੋਲੇ ਅੱਗ ਦੇ ਭੂਤ ਪ੍ਰੇਤ ਕੂੜਾ, ਤੇ ਨਾਮ ਰੱਬ ਦਾ ਠੰਡਾ ਠਾਰ ਭਾਈ। ਜਿਹੜੇ ਪੂਜਦੇ ਰੱਬ ਨੂੰ ਚਮਕਦੇ ਨੇ, ਤੇ ਬਣ ਕੇ ਅੰਬਰਾਂ ਦੇ ਵਿੱਚ ਤਾਰ ਭਾਈ। ਜਿਨ੍ਹਾਂ ਚੇਤਿਆ ਨਹੀਂ ਭਗਵੰਤ ਤਾਈਂ, ਅੱਗੇ ਹੋਂਦੇ ਉਹ ਖੁਆਰ ਭਾਈ। ਚਮਕਾਂ ਮਾਰਦੀ ਰਹੇ ਗੁਰਦੇਵ ਸਿੰਘਾ, ਤੇ ਪੂਜਾ ਰੱਬ ਦੇ ਖਾਣੇ ਚਾਰ ਭਾਈ। ਦੋਹਰਾ।
ਸਹੇ ਸਹੇ ਕੀ ਵਾਰਤਾ, ਅਰਜਨ ਪਾਂਡੋ ਲਾਲ। ਅਸਲ ਅਪਰਾਧੀ ਜਾਣਦੇ, ਪਕੜ ਲਿਆ ਜਮਕਾਲ। ਕੱਟੇ ਕੋਟ ਚੁਰਾਸੀਆਂ, ਪਰਮੇਸ਼ਰ ਦਾ ਜਾਪ। ਵਾਲਮੀਕ ਜਗ ਪੂਜਿਆ, ਉਤਰ ਗਏ ਸਭ ਪਾਪ। ਗਿਲਦਾਸਾ ਜਿਨ ਚੇਤਿਆ, ਪ੍ਰਭੂ ਵਾਲਮੀਕ ਨਿਰੰਕਾਰ। ਚਮਕ ਗਏ ਵਿੱਚ ਜਗ ਦੇ, ਜਿਉ ਸੂਰਜ ਚੰਦ ਤਾਰ। ਜਨਕ ਦੁਲਾਰੀ ਪੂਜਿਆ, ਰਿਸ਼ੀਕੇਸ਼ ਨਰੈਣਾ। ਵਾਲਮੀਕ ਗੁਰੂ ਮੰਨ ਕੇ, ਰਚ ਕੇ ਗਿਆ ਰਮੈਣ। ਲਵ ਕੁਸ਼ ਪੂਜਾ ਰੱਬ ਦੀ, ਕੀਤੀ ਬੜੀ ਕਮਾਲ। ਅਮਰਪੁਰੀ ਵਿੱਚ ਜਾ ਵਸੇ ਪ੍ਰਭੂ ਵਾਲਮੀਕ ਦੇ ਨਾਲ। ਤੁਲਸੀਦਾਸ ਬਗਾਸ ਮੇਂ ਘੋਲ ਮਿਲਾਏ ਜ਼ਹਿਰ। ਗਿਲ ਉਸਤਤ ਭਗਵੰਤ ਕੀ ਗੋਬਿੰਦ ਅੰਮ੍ਰਿਤ ਸ਼ਹਿਰ। ਜਿਤਨੇ ਜੀਵ ਜਹਾਨ ਮੇਂ ਏਕ ਸਰਬ ਕੇ ਸੰਗ। ਗਿਲਦਾਸਾ ਹਰ ਕੀਰਤੀ ਨਾਨਕ ਨਾਮੋ ਰੰਗ। ਓਮ ਓਮ ਨਰ ਜੀ ਕਰੇ ਨੇੜ ਨ ਆਵੇ ਜਾਮ। ਗਿਲਦਾਸਾ ਹਰ ਮੂਰਤੀ ਰਘੁਪਤ ਰਾਜਾ ਰਾਮ। ਵਿਸ਼ਨਾ ਕਿਸ਼ਨਾ ਕਰਨ ਕੋ ਦੁਸ਼ਟ ਦਮਨ ਕਾ ਨਾਸ। ਗਿਲਦਾਸਾ ਸਰਬਤ ਭਲਾ ਜਗਤ ਪਿਤਾ ਰਵਿਦਾਸ। ਜਨਮ ਮਰਨ ਮੁਕ ਜਾਵਦਾ ਜੋ ਲਾਵੇ ਹਰ ਰੰਗ। ਗਿਆਨਨਾਥ ਮਹਾਰਾਜ ਹੈ ਜਪਤ ਮਿਟੇ ਜਮ ਖੰਗ। ਪ੍ਰੇਮ ਨਗਰ ਮੇ ਹਰ ਜਨੋ ਜੋ ਬੋਲੇ ਨਿਰਭੈ। ਪ੍ਰਭੂ ਵਾਲਮੀਕ ਦਾ ਖਾਲਸਾ, ਗੁਰੂ ਵਾਲਮੀਕ ਦੀ ਜੈ। ਸੁਣ ਲੈ ਰਮੈਣ ਉਪਦੇਸ਼ ਬੰਦਿਆ।